ਕਿਵੇਂ ਬਾਬਿਓ, ਸਵਾਗਤ ਆ ਤੁਹਾਡਾ ਅੱਜ ਦੇ vlog ਦੇ ਵਿੱਚ। ਪਹਿਲਾਂ ਹੀ ਕੁੰਡਾ ਕਰਾ ਲਿਆ ਸਵੇਰੇ ਸਵੇਰੇ, ਦੋ ਬੱਚੇ ਭੱਜ ਗਏ ਆਪਣੇ, ਲੱਭਣ ਚੱਲੇ ਆ, ਬਾਰ੍ਹਵੀਂ ਨੂੰ ਚੱਲੇ ਆ।
ਉਹਨੇ ਲਾਲ ਰੰਗ ਲੱਗਿਆ ਉਹਨਾਂ ਦੇ।
ਦੋਨਾਂ ਦੇ ਲਾਲ ਰੰਗ ਲੱਗਿਆ ਵਾ। ਤੇ ਬਾਰ੍ਹਵੀਂ ਨੂੰ ਚੱਲਦੇ ਆ। ਟਾਈਮ ਗਿਆਰਾਂ ਵੱਜ ਗਏ ਆ, ਵੱਧ ਹੋ ਗਿਆ, ਗਿਆਰਾਂ ਹੀ ਵੱਜੇ ਸ਼ਾਇਦ। ਦੇਖਦੇ ਆ ਜਾ ਕੇ। ਸਵੇਰ ਦੇ ਫਿਰਦੇ ਸੀ, ਮਾੜੀ ਜਿਹੀ ਮੌਸਮ ਦਾ ਸਾਫ ਸੀ, ਬੱਦਲ ਜਿਹਾ ਆਇਆ ਜਦੀ ਚੜ ਕੇ। ਆ ਚੱਲੇ ਆ, ਦੇਖਦੇ ਆ। ਆ ਪਹੁੰਚ ਗਏ ਆਪਾਂ ਵੀ ਬਾਰ੍ਹਵੀਂ, ਦੇਖਦੇ ਆ ਆਪਣੇ ਬੱਚੇ ਤਾਂ ਸਾਨੂੰ ਗਰਦਨ ਕਰਕੇ। ਪਿੰਡ ਵਾਲਿਆਂ ਦੇ ਤਾਂ ਕਾਫੀ ਫਿਰਦੇ ਆ। ਆ ਦੇਖ ਸਕਦੇ ਤੁਸੀਂ, ਪਿੰਡ ਵੀ ਦੇਖ ਲਓ, ਲੋਟ ਜਿਹਾ ਹੀ ਪਿੰਡ ਆ, ਨਾ ਵਾਲਾ ਛੋਟਾ ਨਾ ਵਾਲਾ ਵੱਡਾ।
ਢੋਲੀ ਮੂੰਹ ਲੈ ਵਜਣੇ ਹੈ ਢੋਲੀਆਂ ਇਹਨਾਂ ਕਹਿੰਦੇ ਉੱਤੇ ਕਢਾਈ ਫਿਰਦੇ ਆ।
ਆ ਫਿਰਦੇ ਪਿੰਡ ਵਾਲਿਆਂ ਦੇ ਕਬੂਤਰ ਦੇਖ ਸਕਦੇ ਆ। ਆਹੋ, ਹੋਰ ਪਿੰਡ ਚੱਲੇ ਆ ਜੀ ਹੁਣ। ਤਿੰਨ ਪਿੰਡ ਲੱਭੇ, ਲੱਭੀ ਨਹੀਂ ਆ, ਚੌਥਾ ਪਿੰਡ ਆ। ਦੇਖਦੇ ਆ ਬੱਚੇ ਜੇ ਉਰੇ ਲੱਭ ਗਏ ਤਾਂ ਫਿਰ ਸਹੀ ਆ, ਨਹੀਂ ਤਾਂ ਘਰੇ ਜਾਵਾਂਗੇ ਫਿਰ। ਹਾਂ ਹਾਂਜੀ, ਕਿਵੇਂ ਹੋ ਬਾਬੇ? ਉਹ ਬੱਚੇ ਤਾਂ ਆਪਣੇ ਲੱਭੇ ਨਹੀਂ ਸੀ, ਆਪਾਂ ਆ ਗਏ ਰੈਕੋਟ ਆਉਣ। ਆ ਦੇਖ ਸਕਦੇ ਹੋ, ਸਮਾਨ ਜਿਹਾ ਲੈਣਾ ਰਾਤ ਨੂੰ ਅਸੀਂ ਆਪਣੇ ਜਾਗੋ ਵਾਲ ਵੂਲ ਦਾ ਕਟਾਏ ਆਪਾਂ। ਦੇਖ ਸਕਦੇ ਹੋ, ਮੈਂ ਵੀ ਵਾਲ ਵੂਲ ਕਟਾ ਲਏ, ਐਦਾਂ ਦੇ ਆ ਕੁਛ ਹਵਾ 'ਚ ਖਿਲਰ ਗਏ, ਤੇ ਉਹਨੇ ਨੇ ਵੀ ਕਟਾ ਲਏ ਵਾਲ ਵੂਲ। ਦੇਖਦੇ ਆ ਹੁਣ ਜਾ ਕੇ ਆਪਾਂ ਰੈਕੋਰਡ। ਇਹਨੇ ਕੀ ਲੈਣਾ ਸੀ ਵਿਆਹ 'ਚ ਪਾਉਣ ਨੂੰ? ਕੱਛੇ ਕੁੱਛੇ ਜਿਹੇ ਲੈਣੇ ਸੀ ਇਹਨੇ ਊਂ ਘਰੇ ਪਾਉਣ ਨੂੰ। ਬਾਅਦ 'ਚ ਹੁਣ ਦੇਖਦੇ ਆ ਆਪਾਂ, ਤਿਆਰ ਹੋ ਕੇ ਦਿਖਾਉਂਦੇ ਆ ਤੈਨੂੰ। ਦਿਖਾਈ ਕੋਨੇ ਕੀ ਲੈ ਕੇ ਆਇਆ
ਨਿੱਕਰਾਂ ਲੱਗੇ ਚੱਪਲਾਂ ਦੇਖ ਲਾਂਗੇ ਤੇ ਕੱਲ ਨੂੰ ਪਾਉਣੀ ਆ ਬਰਾਤ ਵਿੱਚ ਮਾੜੀ ਜੀ।
ਹਾਂ, ਇਹ ਡੋ ਮੇਰੇ ਮੂਹਰੇ ਡੋਡੇ ਦੇ ਕੇ ਰੈਡ ਦੇਖਦੀ ਹੈ।
ਯਾਰ ਕੋਈ ਉਦਾਂ ਦਿਖਾ ਮੈਨੂੰ ਥੋੜੀ ਜਿਹੀ ਕੋਈ ਉੱਪਰੋਂ ਸਮਾਨ ਲੋਕ ਲੂਕੀ ਵਾਲੀ।
ਬਾਈ ਨੂੰ ਪਸੰਦ ਨਹੀਂ ਆ ਰਿਹਾ ਕੋਈ।
ਇਹ ਦੇਖ, ਲੋਕ ਵਾਲੀ ਕਹਿ ਦਿਖਾਤੀ, ਕਹਿ ਦਿਖਾਤੀ ਤੇ ਲੋਕ ਵਾਲੀਆਂ ਦੋਨੇ ਤੇਰੇ ਮੂਹਰੇ।
ਕੋਨਾ ਦੇਖ ਸਕਦੇ ਹੋ ਬਈ, ਰੋਟੀ ਖਾਂਦਾ ਕੋਨੇ। ਦੇਖ ਸਕਦੇ ਹੋ ਬਾਈ ਦਾ ਕੋਈ ਕੰਮ ਨਹੀਂ ਹੈਗਾ ਉਰੇ। ਇਹਨੂੰ ਜਾਣ ਦਿੰਨੇ,
ਜਲੰਧਰ ਜਾਣ ਲੱਗਿਆ ਵੀਰ ਵੀਰੋ।
blog ਸਟਾਰਟ ਹੋ ਗਿਆ ਓਏ।
ਇਹਨੂੰ ਜਾਣ ਦਿੰਨੇ ਆ, ਬੱਸ 'ਚ ਬਿਠਾ।
ਕੀ ਕਰੇ ਕਰਾ ਹੋ ਜਾਣਾ। ਅਸੀਂ ਤਾਂ ਗਜਰੂਲੇ ਖਾਣੇ ਜੀ, ਗਜਰੂਲੇ।
ਬਰਾਤ ਰਾਹ ਭੁੱਲ ਗਈ, ਰਾਹ ਭੁੱਲ ਗਈ ਬਰਾਤ।
ਆਹੋ, ਆਹ ਦੇਖ ਸਕਦੇ ਹੋ ਵੀ ਸਭ ਤੋਂ ਵੱਡਾ ਚਿੜੀ ਮਾਰ ਆ।
ਮਾੜਾ ਜਲਦੀ। ਤੈਨੂੰ ਇਹਨੂੰ ਕਹਿਣਾ
ਆਹ ਦੇਖ ਸਕਦੇ ਹੋ ਪੰਗੇ ਲੈ ਰਿਹਾ ਆਪਣਾ ਸਮੀਰ ਭਰਾ।
ਹਾਂ।
ਬੇਇੱਜ਼ਤੀ ਕਰਾ ਲਈ ਆਪਣੇ ਸਮੀਰ ਭਰਾ ਨੇ।
ਮੈਨੂੰ ਥੋੜੋ ਕਹਿੰਦੀ ਕਹਿੰਦੀ ਕਰਦਾ ਬਾਈ ਇਹਦੀ।
ਇਹਦੀ। ਅੱਛਾ ਠੀਕ ਆ। ਆ ਬਾਈ ਦੇਖ ਸਕਦੇ ਹੋ ਆਪਾਂ ਸਾਈਡ ਸਾਊਂਡ ਚਲਾਤਾ ਆ ਕੇ ਜਿਹੜੇ ਆਏ ਸੀ ਆਪਾਂ, ਉਹ ਦੇਖ ਸਕਦੇ ਹੋ ਆਪਣਾ ਡਰਾਈਵਰ ਵੀ ਤਾਂ ਬੈਠਾ ਵਾ, ਪੂਰਾ ਕੰਮ ਘੈਂਟ ਚੱਲ ਰਿਹਾ। ਆ ਬਾਈ ਆਪਾਂ ਜਿਹੜੇ ਜਲੰਧਰ ਆਏ ਸੀ ਆ ਕਬੂਤਰਬਾਜ਼ ਮਿਲ ਗਿਆ ਆਪਾਂ ਨੂੰ ਆਪਣੇ, ਦੇਖ ਸਕਦੇ ਹੋ।
ਨਹੀਂ, ਇੱਥੇ ਇੱਥੇ ਜਿਹੜੇ ਇੱਥੇ ਜਿਹੜੇ ਦੜੇ ਵਡਾਉਂਦੇ ਨੇ ਨਾ, ਤੁਸੀਂ ਵੀ ਤੁਸੀਂ ਵੀ ਲਾਏ ਨਾ, ਮੈਂ ਵੀ ਲਾਏ ਨੇ ਆ।
ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਐਂਟਰੀਆਂ ਪਾ ਲੈਣੀਆਂ ਆਣੀਆਂ ਇੱਕ ਜਣਾ ਦੂਜੇ ਪਿੰਡ 'ਚ ਜਾ ਕੇ ਵਡਾਉਣਾ, ਉੱਥੇ ਲਾਵਾਂਗੇ।
ਕੱਟ ਦੇਖ ਸਕਦੇ ਹੋ ਕਿੰਨਾ ਹੋਇਆ ਬਾਰੇ। ਰਿਸ਼ਤੇਦਾਰੀ 'ਚ ਆਏ ਸੀ ਮਾੜਾ ਜਿਹਾ।
ਠੀਕ ਆ ਜੀ।
ਮਜ਼ੇਦਾਰੀ ਉਹ ਹੋਵੇ ਭੈਣ ਚੋ, ਤੁਹਾਡੇ ਪਿੰਡ ਵਡਾਵਾਂਗੇ ਨਾ, ਉੱਥੇ ਉੱਥੇ ਉਤਰਨਗੇ।
ਇਹ ਤਾਂ ਹੈ।
ਇਹ ਨਹੀਂ ਭੈਣ ਹਾਂ ਹਾਂ, ਛਤੜੀਆਂ ਸਾਰੇ ਨੇ ਆਪਣੇ ਆਪਣੇ ਇਸ਼ਾਰੇ ਰੱਖੇ ਨੇ।
ਸਵਾਦ ਹੀ ਫੇਰ ਆਉਂਦਾ ਵਾ, ਜਿਹੜੇ ਪਿੰਡ ਛੱਡੇ ਉੱਥੇ ਹੀ ਉਤਰਨ ਫੇਰ ਹੀ ਪਤਾ। ਹਾਂ।
ਕਿਉਂ ਤੈਨੂੰ ਕਿਉਂ ਲੈਣਾ? ਦੇਖ ਸਕਦੇ ਹੋ ਵੀ ਆਪਣਾ ਫੁੱਫੜ ਜੀ ਆ, ਬਾਪੂ ਨਾਲ ਕਬੂਤਰਾਂ ਦੀਆਂ ਗੱਲਾਂ ਕਰਕੇ ਘਰੇ ਜਾ ਕੇ ਤੁਹਾਨੂੰ ਦੱਸਦੇ ਆ, ਲੱਕੜ ਵਾਹੁੰਦਾ ਵਾ ਤੇ ਬਾਅਦ ਚ ਤੁਹਾਨੂੰ ਦੱਸਦੇ ਆ, ਘਰੇ ਜਾ ਕੇ ਤੁਹਾਨੂੰ ਮਿਲਦੇ ਆ। ਓਕੇ। ਆ ਬਾਈ ਦੇਖ ਸਕਦੇ ਹੋ ਆਪਾਂ ਟਾਹਲੀ ਸਾਹਿਬ ਆ ਗਏ ਆ ਗੁਰਦੁਆਰੇ 'ਚ ਮੱਥਾ ਟੇਕਣ, ਦੇਖ ਸਕਦੇ ਹੋ ਤੁਸੀਂ। ਆਪਾਂ ਚੱਲੇ ਹਾਂ ਹੁਣ ਮੱਥਾ ਟੇਕਣ। ਅਗਾ ਆਪਣਾ ਕਰਨ ਬਾਈ ਜਾ ਰਿਹਾ। ਹਾਂ ਬਾਈ ਠੀਕ ਆ। ਹਾਂ ਦੇਖ ਸਕਦੇ ਹੋ ਤੁਸੀਂ ਗੁਰਦੁਆਰਾ ਨੀਚੇ ਦੇਖੋ। ਹਾਂ ਬਾਈ ਆਪਾਂ ਗੁਰਦੁਆਰੇ 'ਚ ਘੁੰਮ ਰਹੇ ਹਾਂ, ਸਰੋਵਰ ਕੋਲੇ ਚੱਲੇ ਹਾਂ ਹਜੇ। ਠੀਕ ਆ ਉੱਪਰ ਜੀ ਆਉਂਗੇ ਤੁਸੀਂ vlog 'ਚ ਦੇਖ ਲਿਓ, ਲਾਈਕ ਕਰ ਦਿਓ। ਹੈਂ ਠੀਕ ਆ, ਓਕੇ। ਕੋਈ ਨਾ ਰੁਕੀ ਨਹੀਂ ਸੀ ਨਾ, ਕੋਈ ਨਾ।
ਉਹ ਪਿਛਲਿਆਂ ਦੀ ਵੀ ਬਣਾ ਲਾ।
ਠੀਕ ਆ ਬਾਈ। ਕਰਨੇ ਕਰਨੇ ਠੀਕ ਆ, ਠੀਕ ਆ, ਇਹ ਕੰਮ ਤੇਰਾ। ਆ ਦੇਖ ਸਕਦੇ ਹੋ ਵੀ ਸਰੋਵਰ 'ਚ ਆ ਗਏ ਆਪਾਂ, ਗੁਰਦੁਆਰੇ ਇੱਥੇ ਆਏ ਸੀ ਅੱਜ, ਰਿਸ਼ਤੇਦਾਰ ਆਏ ਹੋਏ ਆਪਣੇ ਨਾਲ ਤੇ ਧੋਨੇ ਉਹਦੇ ਹੱਥ ਪੈਰ ਸਰੋਵਰ 'ਚ ਤੁਸੀਂ ਦੇਖ ਸਕਦੇ ਹੋ। ਬਾਕੀ ਬੰਦੇ ਆਪਣੇ ਪਿੱਛੇ ਆ ਰਹੇ ਆ ਤੇ ਆ ਕਰਨਾ ਚੱਲਿਆ ਛਾਲ ਮਾਰਨ ਨੂੰ। ਮਾਰ ਦੇ ਛਾਲ ਓਏ, ਓ ਮਾਰ ਦੇ ਛਾਲ। ਮੱਛੀ ਦਿਖਾਊਂ,
ਪੈਂਤੀ ਕਿੱਲੇ ਹੋਊਗਾ ਜੇ।
ਹਾਂ ਦੇਖ ਸਕਦੇ ਹੋ ਤੁਸੀਂ ਮੱਛੀਆਂ।
ਉਹ ਮੱਛੀਆਂ ਦੇਖ ਸਕਦੇ ਹੋ ਤੁਸੀਂ, ਉਹ ਗੋਲਡਨ ਫਿਸ਼, ਸੋਨੇ ਦੀ ਮੱਛੀ ਫਿਰਦੀ ਆ, ਉਹ ਫੜ ਕੇ ਚੱਲਾਂਗੇ।
ਪ੍ਰਸਾਦ ਤੇ ਤਾਂ ਕਹਿ ਮੈਂ ਲਿਆਤੇ ਮਾੜਾ।
ਉਹ ਨਹੀਂ ਟੇਕਦੇ ਉਰੇ।
ਹੂੰ।
ਓਏ
ਮੈਂ ਸਿਰ ਬਣਾ ਲਾ।
ਫੜ ਤਾਂ ਲਿਆ ਇਹਨੂੰ, ਮਾੜੀ ਮੋਟੀ ਹੱਥ ਤੇ ਲਾ ਇਹਨੂੰ।
ਫੜ ਲਾ।
ਹੱਥ ਤੇ
ਆ ਦੇਖ ਸਕਦੇ ਹੋ ਤੁਸੀਂ, ਫੜਦਾ ਮੱਛੀ ਫੜ ਰਿਹਾ। ਰਾਹ ਸੱਪ ਆ ਗਿਆ ਸੀ ਇਹਦੇ ਪੈਰਾਂ 'ਚ, ਦੇਖ ਸਕਦੇ ਹੋ। ਹੁਣ ਤੁਹਾਨੂੰ ਹੋਰ ਪਰੇ ਜਾ ਕੇ ਦਿਖਾਵਾਂਗੇ, ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਆ ਦੇਖ ਸਕਦੇ ਹੋ ਬਈ, ਆ ਗਏ ਆਪਾਂ ਹੋਰ ਪਾਸੇ ਮੱਥਾ ਟੇਕਣ ਆ ਗਏ ਆ। ਪਹਿਲਾਂ ਪਿੱਛੇ ਵੀ ਬਹੁਤ ਥਾਂ ਤੇ ਮੱਥਾ ਟੇਕ ਕੇ ਆਏ ਆ ਆਪਾਂ, ਹੁਣ ਅੰਦਰ ਜਾ ਕੇ ਮੱਥਾ ਟੇਕਦੇ ਆ, ਦਿਖਾਉਂਦੇ ਆ ਨਾਲੇ ਤੁਹਾਨੂੰ। ਆ ਵੀ ਦੇਖ ਸਕਦੇ ਹੋ ਕਿੰਨਾ ਫੋਨ ਮੇਰਾ ਹਿੱਲਿਆ। ਕਰਨੇ ਆਈਫੋਨ ਫੜਾ ਯਾਰ ਆਪਦਾ, ਉਹਦੇ ਵਿੱਚ ਵਧੀਆ ਹੋਊਗੀ। ਆਈਫੋਨ ਆਇਆ, ਆਈਫੋਨ ਦੇਖ ਸਕਦੇ ਹੋ, ਆਈਫੋਨ। ਮਜਬੂਰੀ ਆ blog ਬਣਾਉਣ ਦੀ ਤੱਕ ਯਾਰ। ਹੁਣ ਕਿੱਥੇ ਚੱਲੇ?
ਪ੍ਰਸਾਦ ਲੈ ਕੇ ਇੱਦਾਂ ਹੀ ਅੱਜ ਆਪਾਂ।
ਪ੍ਰਸਾਦ ਕਦੇ ਦੇਖਿਆ ਨਹੀਂ ਤੁਸੀਂ? ਕਹਿੰਦਾ ਹੁਣ ਕਿੱਥੇ ਚੱਲੇ?
ਆਹੋ।
ਸਰ ਗਾਂਹ ਰਹਿ ਮੜ ਜੀ।
ਆਤੇ ਇੱਥੇ
ਉਨੱਤਰ ਛੇ ਨੂੰ।
ਆ ਜਾ, ਮੈਂ ਨਹੀਂ ਲੈਣੀ, ਲਿਆ ਫੜਾ ਖਾਈਏ। ਆ ਜੇਬ ਚ ਤਾਂ ਪਾ। ਆ ਦੇਖ ਸਕਦੇ ਹੋ ਬਾਬਿਓ, ਆਪਾਂ blog ਬਣਾਉਂਦੇ ਸੀ, ਆਪਾਂ ਪ੍ਰਸ਼ਾਦ ਨਹੀਂ ਲੈਣ ਗਏ, ਹੁਣ ਆਹ ਕਰਨੇ ਤੋਂ ਖਾਵਾਂਗੇ। ਖੜ ਜਾ ਰੇ।
ਓਏ ਉੱਥੇ ਖਾਂਦੇ ਆ।
ਅਰੇ ਮੱਥਾ ਟੇਕਦੇ ਹੁੰਦੇ ਪਹਿਲਾਂ।
ਆਹੋ।
ਠੀਕ ਆ,
ਕਿੱਦਾਂ ਉਹ ਸੱਟ
ਖਾ ਲੈਣ ਦੇ।
ਮੱਥਾ ਟੇਕ ਲੈ ਪਹਿਲਾਂ।
ਆ ਦੇਖ ਸਕਦੇ ਹੋ ਬਾਬੇ, ਆਪਾਂ ਚੱਲੇ ਆਂ ਘਰੇ। ਆ vlog ਮੈਂ ਅਪਲੋਡ ਕਰ ਦੂੰਗਾ, ਸਾਰਿਆਂ ਦੀ ਪਰਮਿਸ਼ਨ ਮੈਂ ਲੈ ਲਈ ਇਹਨਾਂ ਦੀ, ਫਿਰ ਕਹਿੰਦੇ vlog ਕਰ ਦਿਓ ਅਪਲੋਡ। ਤੇ ਹੁਣ ਚੱਲੇ ਆਪਾਂ ਘਰੇ। ਆ ਦੇਖ ਸਕਦੇ ਹੋ ਤੁਸੀਂ, ਹੈਂ ਗਰਮੀ ਇਹਨੂੰ ਲੱਗੀ ਜਾਂਦੀ ਹੈ, ਦੇਖ ਸਕਦੇ ਹੋ ਇਹਨੂੰ ਗਰਮੀ ਲੱਗਦੀ ਹੈ ਇਹਨੂੰ।
ਗਰਮੀ ਬੜੀ ਹੈ, ਗਰਮੀ ਬੜੀ ਹੈ।
ਬਸ ਹੁਣ ਸਾਰੇ vlog 'ਚ ਹਾਈ ਕਰੀ ਜਾਣਾ, ਪਹਿਲਾਂ ਵੀ ਉਹ ਹੈਗਾ ਵਾ vlog ਬਹੁਤ ਹੈਂ। ਆਹੋ
ਸਾਰੇ ਹੀ ਬਣਾ
ਤੇਰੇ ਤਾਂ ਲਫੇੜੇ ਪੈਣੇ ਆ ਬਥੇਰੇ। ਆ ਬਈ ਦੇਖ ਸਕਦੇ ਹੋ, ਚੱਪਲਾਂ ਤੋਂ ਬਿਨਾਂ ਸਾਡਾ ਜੀ ਨਹੀਂ ਕਰਦਾ ਕਿਤੇ ਜਾਣ ਨੂੰ। ਕਰਨੇ ਓਏ ਹੋਰ ਕਿਸੇ ਦੀ ਚੱਪਲਾਂ ਪਾ ਲੀਆਂ।
ਹੂੰ। ਨਹੀਂ ਨਹੀਂ, ਆ ਗਈ ਹੈ।
ਸ਼ਿਵਾਨੀ,
ਉਹ ਇੱਧਰ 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 ਬਣਾ, ਇੱਧਰ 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 ਬਣਾ ਇੱਧਰ।
ਸ਼ਿਵਾਨੀ ਆਇਆ, ਫੁੱਫੜ ਜੀ ਨੂੰ ਦਿਖਾਉਣਾ। ਫੁੱਫੜ ਜੀ ਆਹ ਦੇਖ ਲਓ, ਹੋਰ ਕਿਸੇ ਦੀ ਚੱਪਲਾਂ ਪਾ ਲਈਆਂ ਨੇ। ਓਏ ਚੋਰਾਂ ਨੂੰ
ਨਹੀਂ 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 ਨਹੀਂ।
ਸਾਰੇ ਮਜ਼ਾਕ ਨਾ।
ਇਸਕੀ ਬਣਾ ਜਲਦੀ ਜਾ, ਇਸਕੀ ਬਣਾ ਯਾਰ।
ਆ ਦੇ ਲੈ, ਨਵੀਆਂ ਜੀ ਪਾਲੀਆਂ ਚੱਕ ਕੇ, ਪੁਰਾਣੀਆਂ ਜੀ ਚੱਪਲਾਂ ਸੀ ਇਹਦੀਆਂ। ਤੁਸੀਂ ਤਾਂ ਨਹੀਂ ਕਰੀ ਜਾਂਦੇ ਆਏ ਬੈਠੇ ਹੈਂ? ਕਦੇ ਬੂਟ ਹੀ ਬਦਲਦੇ ਆਪਣੇ ਹੈਂ? ਦੱਸ ਦੋ ਸੱਚੀ। ਇਹਨੇ ਤਾਂ ਕਰਤਾ ਕਰਨੇ ਨੇ ਇਹ।
ਆਪਾਂ ਕਰਤਾ ਕੰਮ।
ਬਈਆ ਜਵਾਕ ਲੈਣ ਲੱਗ ਗਿਆ, ਦੇਖੋ ਖਿਡੌਣੇ, ਖਿਡੌਣੇ ਲੈਣ ਲੱਗ ਗਿਆ ਜਵਾਕ। ਜਵਾਕ ਹੋਏ ਕਰਨੇ ਖਿਡੌਣੇ ਨੀ ਲੈਣੇ? ਕਹਿੰਦਾ ਲੈ ਲਾਂਗੇ ਖਿਡੌਣੇ। ਰੁਕ ਜਾ, ਅੱਜ ਆ ਚੱਲੇ ਆ ਬਾਈ ਆਪਾਂ ਘਰੇ। ਮੈਂ ਤੇ ਕਰਨ ਆ ਚੱਲੇ ਆ ਤੇ ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਹੁਣ। ਮੋੜ ਲਾ, ਮੋੜ ਲਾ, ਉਹ ਤਾਂ ਮੋੜ ਲੈ। ਕੀ ਹੋ ਗਿਆ? ਆ ਚੱਲਦੇ ਆ ਘਰੇ।